ਅੱਗੇ ਵਧਾਂਗੇ। ਪੰਜਾਬ ਕਾਂਗਰਸ ਦੀ ਚੋਣਾਂ ਨੂੰ ਲੈ ਕੇ ਜਲੰਧਰ ਦੇ ਵਿੱਚ ਮੀਟਿੰਗ ਹੋਈ ਹੈ। ਹੁਣ ਮੀਟਿੰਗ ਤੋਂ ਬਾਅਦ ਕਾਂਗਰਸ ਦੇ ਸਾਬਕਾ ਮੰਤਰੀ ਰਜਿੰਦਰ ਕੌਰ ਭੱਠਲ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤੋਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਸਾਡੀ ਮੁੱਖ ਲੜਾਈ ਹੈ, ਇਸ ਲੜਾਈ ਦੇ ਲਈ ਅਸੀਂ ਆਪਣੀ ਦੇਸ਼ ਤੇ ਹੋਰਨਾਂ ਸੂਬਿਆਂ ਦੀ ਲੀਡਰਸ਼ਿਪ ਨੂੰ ਵੀ ਬੁਲਾਵਾਂਗੇ। ਉਹਨਾਂ ਇਹ ਵੀ ਕਿਹਾ ਹੈ ਕਿ ਕੋਈ ਵੀ ਪਾਰਟੀ ਕੋਈ ਵੀ ਗਾਰੰਟੀ ਦਿੰਦੀ ਹੈ, ਉਸ ਨੂੰ ਕਾਨੂੰਨ ਰੂਪ ਦੇਣਾ ਚਾਹੀਦਾ ਹੈ, ਕਾਨੂੰਨੀ ਰੂਪ ਦੇਣਾ ਚਾਹੀਦਾ ਹੈ ਤੇ ਕਾਂਗਰਸ ਨੇ ਜੋ ਕਿਹਾ ਹੈ ਉਹ ਕਰਕੇ ਦਿਖਾਇਆ ਹੈ।
ਕੰਪੇਨਿੰਗ ਦੇ ਵਿੱਚ ਕੀ ਕੀ ਡਿਸੀਜਨ ਲਏ?
ਨੇ ਪੇਪਰਾਂ ਦੀ ਵਿਦਡਰਾਅਲ ਹੋਣ ਤੋਂ ਬਾਅਦ ਕੰਪੇਨ ਸ਼ੁਰੂ ਹੁੰਦੀ ਹੈ। ਭਾਵੇਂ ਆਪਣੀ ਜਿਹੜੀ ਨੈਚੁਰਲ ਵੇ ਦੇ ਵਿੱਚ ਹੁੰਦੀਆਂ ਮੀਟਿੰਗ, ਸਾਰੇ ਕੈਂਡੀਡੇਟ ਲੱਗੇ ਹੋਏ ਸਾਡੇ ਕਰ ਰਹੇ ਨੇ, ਪਰ ਹੁਣ ਜਿਵੇਂ ਕਹਿੰਦੇ ਨੇ ਕਿ ਲਾਸਟ ਫੇਜ਼ ਜਿਹੜਾ ਹੁੰਦਾ ਉਹ ਬਹੁਤ ਸਟਰੋਂਗਲੀ ਹੁੰਦਾ। ਉਹਦੇ ਤੇ ਪੂਰੀ ਕੰਪੇਨ, ਜਿਹਦੇ ਚ state leader, inter state leaders ਔਰ ਸੈਂਟਰ ਲੀਡਰਸ਼ਿਪ ਨੇ ਵੀ ਆਉਣਾ ਹੁੰਦਾ। ਉਹਦੇ ਬਾਰੇ ਵਿੱਚ ਅੱਜ ਕੰਪੇਨ ਕਮੇਟੀ ਦੀ ਜਿਹੜੀ ਮੀਟਿੰਗ ਸਾਡੇ ਕੇਪੀਜੀ ਨੇ, ਰਾਣਾ ਕੇਪੀਜੀ ਸੀ ਚੇਅਰਮੈਨ, ਰੱਖੀ ਹੈ, ਉਹਦੇ 'ਚ ਸਾਰੇ ਅਸੀਂ ਸ਼ਾਮਲ ਹੋਏ ਹਾਂ ਔਰ ਅਸੀਂ ਆਪਣਾ ਸ਼ਡਿਊਲ ਤੈਅ ਕਰਕੇ ਕਿ ਕਿਸ ਕਿਸ ਤਰੀਕੇ ਨਾਲ ਇਹਦੀ ਬਰੀਫਿੰਗ ਕਰਨ ਦਾ ਰਾਈਟ ਮੈਂ ਉਹਨਾਂ ਨੂੰ ਦੇਉਂ, ਕੇਪੀਜੀ ਨੂੰ, ਉਹ ਕਰਨਗੇ। ਕਿਸ ਕਿਸ ਤਰੀਕੇ ਨਾਲ ਜਿਹੜਾ ਸਾਡਾ ਪ੍ਰਚਾਰ ਹੈ। ਮੋਟੀ ਗੱਲ ਮੈਂ ਦੱਸਦੀ ਹਾਂ, ਤਰੀਕਾ ਕੀ ਵਰਤਿਆ ਉਹਨਾਂ ਦੱਸਣਗੇ। ਮੋਟਾ ਇਹ ਹੈਗਾ ਕਿ ਜੋ ਅੱਜ ਦੇਸ਼ ਦੇ ਉੱਪਰ ਵਿਪਤਾ ਪਈ ਹੈ, ਇਹ ਮੈਂ ਮੋਦੀ ਸਾਹਿਬ ਨੂੰ ਵਿਪਤਾ ਕਹਿ ਰਹੀ ਹਾਂ, ਇਹ ਜਿਹੜੀ ਵਿਪਤਾ ਪਈ ਵੀ ਹੈ ਦੇਸ਼ ਉੱਪਰ, ਸੰਵਿਧਾਨ ਉੱਪਰ, ਆਉਣ ਵਾਲੇ ਸਮੇਂ ਦੇ ਭਵਿੱਖ ਉੱਪਰ, ਸਾਰੇ ਲੋਕਾਂ ਦੇ ਭਵਿੱਖ ਉੱਪਰ, ਉਸ ਤੋਂ ਦੇਸ਼ ਨੂੰ ਕਿਵੇਂ ਬਚਾਉਣਾ, ਸਾਡੀ ਪਹਿਲੀ ਲੜਾਈ ਇਹ ਹੈ। ਉਹਦੇ ਵਾਸਤੇ ਅਸੀਂ ਹੁਣ ਆਪਣੀ ਜਿਹੜੀ ਸੈਂਟਰਲ ਲੀਡਰਸ਼ਿਪ ਨੂੰ ਵੀ ਇਨਵਾਈਟ ਕਰਾਂਗੇ ਤੇ ਜਿਹੜੇ ਦੂਜੇ ਸਟੇਟਾਂ ਦੇ ਜਿੱਥੇ ਜਿਸ ਕਮਿਊਨਿਟੀ ਡਿਮਾਂਡ ਹੈਗੀ, ਅਸੀਂ ਉਹਨਾਂ ਨੂੰ ਵੀ ਆਪਣੇ ਆਪਣੇ ਖਿੱਤਿਆਂ ਤੋਂ ਜਿੱਥੇ ਡਿਮਾਂਡ ਹੈ ਉਹਨਾਂ ਨੂੰ ਬੁਲਾਵਾਂਗੇ। ਤੇ ਅਸੀਂ ਜੋ ਸਾਡੀ ਪਾਰਟੀ ਦੇ ਕਮਿਟ ਕੀਤਾ ਹੈ, ਕਿਉਂਕਿ ਅੱਜ ਲੋਕਾਂ ਦੇ ਵਿੱਚ ਐਸੇ ਕਈ ਪਾਰਟੀਆਂ ਆ ਗਈਆਂ ਜਿਨ੍ਹਾਂ ਨੇ ਵੱਡਾ ਝੂਠ ਬੋਲ ਕੇ ਗਰੰਟੀਆਂ ਕਹਿ ਕੇ, ਮੋਦੀ ਦੀ ਗਰੰਟੀ, ਕੇਜਰੀਵਾਲ ਦੀ ਗਰੰਟੀ। ਮੈਂ ਇਹ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਗਰੰਟੀ ਕੋਈ ਲੈਂਦਾ ਹੈ, ਰਿਕੁਐਸਟ ਹੈ ਸਾਡੀ ਹੰਬਲ ਕਿ ਇਹਨੂੰ ਇਹਨੂੰ ਕਾਨੂੰਨੀ ਪੋਜੀਸ਼ਨ ਦਿੱਤੀ ਜਾਵੇ। ਜਿਹੜਾ ਗਰੰਟੀ ਕੋਈ ਨਿੱਜੀ ਕਰਦਾ, ਕੇਜਰੀਵਾਲ ਕਰਦਾ ਜਾਂ ਮੋਦੀ ਕਰਦਾ, ਜੇ ਨਿੱਜੀ ਤੌਰ ਤੇ ਕੀਤੀ ਹੈ, ਗਰੰਟੀ ਦਿੱਤੀ ਹੈ, ਤਾਂ ਉਹ ਨਿੱਜੀ ਉਹਦੀ ਪ੍ਰਾਪਰਟੀ 'ਚ ਉਹਨੂੰ ਪੂਰਾ ਕਰਾਇਆ ਜਾਵੇ। ਜੇ ਕੋਈ ਪਾਰਟੀ ਤੌਰ ਤੇ ਕਰਦਾ ਤਾਂ ਉੱਥੋਂ ਪੂਰਾ ਕਰਾਇਆ ਜਾਵੇ। ਇਹਨੂੰ ਕਾਨੂੰਨੀ ਸ਼ੇਪ ਦਿੱਤੀ ਜਾਵੇ। ਅਸੀਂ ਸਾਡੀਆਂ ਗਰੰਟੀਆਂ, ਸਾਨੂੰ ਆਪਣਾ ਰੀਅਲੀ ਵੀ ਫੀਲ ਪ੍ਰਾਊਡ ਕਿ ਕਾਂਗਰਸ ਨੇ ਅੱਜ ਤੱਕ ਜੋ ਵੀ ਕਿਹਾ ਉਹ ਕਰਕੇ ਦਿਖਾਇਆ। ਉਹਦੀਆਂ ਮਿਸਾਲਾਂ ਅਸੀਂ ਅੱਜ ਰੱਖੀਆਂ ਜਿਹੜੀਆਂ ਸਾਡੀ ਕੰਪੇਨ ਦੇ ਨਾਲ ਹੁਣ ਤੁਸੀਂ ਦੇਖੋਗੇ। ਜਿਵੇਂ ਪੈਨਸ਼ਨ ਦਾ ਹੀ ਹੈ, ਮੈਂ ਛੋਟੀ ਮਿਸਾਲ ਦਿੰਦੀ ਹਾਂ। ਜੇ ਅਸੀਂ ਪੈਨਸ਼ਨ ਇੱਥੇ ਇਹਨਾਂ ਨੇ ਕਿਹਾ ਹਜ਼ਾਰ ਰੁਪਇਆ ਦੇਵਾਂਗੇ ਆਪ ਨੇ, ਤੇ ਉਹ ਹੁਣ ਮਜ਼ਾਕ ਬਣ ਕੇ ਰਹਿ ਗਿਆ, ਵਿਚਾਰੀਆਂ ਬੀਬੀਆਂ ਫਿਰਦੀਆਂ, ਨਹੀਂ ਮਿਲਿਆ ਹੁਣ ਤੱਕ ਵੀ। ਤੇ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਕਿਹਾ ਸੀ ਹਿਮਾਚਲ 'ਚ ਕਿ ਪੰਦਰਾਂ ਸੌ ਦੇਵਾਂਗੇ, ਅਸੀਂ ਤਾਂ ਦੇਤਾ, ਸਾਡਾ ਪੰਦਰਾਂ ਸੌ ਜਾ ਰਿਹਾ ਉੱਥੇ।
ਅਸੀਂ ਜਿਹੜੀ ਜਿਹੜੀ ਗੱਲ ਕਹੀ, ਜਿਸ ਥਾਂ ਤੇ ਕਹੀ, ਵੱਧ ਅਧਿਕਾਰਾਂ ਦੀ ਗੱਲ ਜੇ ਅਸੀਂ ਕਿਹਾ ਕਿ ਪੰਚਾਇਤੀ ਰਾਜ ਨੂੰ ਵੱਧ ਅਧਿਕਾਰ ਦੇਣੇ ਆ, ਤਾਂ ਰਾਜੀਵ ਜੀ ਨੇ ਉਦੋਂ ਬਾਕਾਇਦਾ ਪੰਚਾਇਤੀ ਸਿਸਟਮ ਲਾਗੂ ਕਰਕੇ ਕਰਕੇ ਦਿਖਾਇਆ। ਆ ਜਿਹੜੇ ਸਾਡੇ ਵਿਚਾਰੇ ਵਰਕਰ ਨਰੇਗਾ ਪਿੰਡਾਂ ਦੇ ਵਿੱਚ ਕੰਮ ਕਰਦੇ ਆ, ਰਾਹੁਲ ਜੀ ਨੇ ਉਦੋਂ ਕਿਹਾ ਕਿ ਇਹਨਾਂ ਸਾਡੇ ਗਰੀਬ ਵਰਕਰਾਂ ਨੂੰ ਕੰਮ ਇੰਨੇ ਦਿਨ ਮਿਲਣਾ ਚਾਹੀਦਾ, ਕਰਕੇ ਦਿਖਾਇਆ। ਅਸੀਂ ਹਰ ਚੀਜ਼ ਜਿਹੜੀ ਕਹੀ ਹੈ ਉਹ ਕਰਕੇ ਦਿਖਾਈ ਹੈ ਤੇ ਇਹਨਾਂ ਨੂੰ ਵੀ ਸਾਰਾ ਕੰਮ ਜਿਹੜਾ ਹੈਗਾ ਕਰਕੇ ਦਿਖਾਉਣਾ ਚਾਹੀਦਾ। ਇਹ ਕੰਪੇਨ ਅੱਜ ਅਸੀਂ ਡਿਊਟੀਆਂ ਲਾ ਕੇ ਡਿਸਟ੍ਰਿਕਟ ਪੱਧਰ ਤੇ, ਬਲਾਕ ਪੱਧਰ ਤੇ, ਇਸੇ ਤਰ੍ਹਾਂ ਇਸੇ ਪੈਟਰਨ ਤੇ, ਜਿਹਦੇ ਵਿੱਚ ਸਾਰੇ ਵਰਗਾਂ ਦੇ ਸਾਰੀਆਂ ਜਿਹੜੀਆਂ ਅਸੀਂ ਪ੍ਰੋਮਿਸਸ ਕੀਤੇ ਹੈ, ਉਹਨਾਂ ਗਰੰਟੀਆਂ ਨੂੰ ਲੈ ਕੇ ਅਸੀਂ ਲੋਕਾਂ ਕੋਲ ਜਾ ਸਕੇ ਉਹ ਕੰਪੇਨ ਕਰਾਂਗੇ।
ਇੱਕ ਸੁਖਪਾਲ ਖਹਿਰਾ ਜੀ ਨੇ ਬਿਆਨ ਦਿੱਤਾ ਵਾ ਪ੍ਰਵਾਸੀਆਂ ਨੂੰ ਲੈ ਕੇ ਕਿ ਨਾ ਇਹਨਾਂ ਨੂੰ ਘਰ ਇੱਥੇ ਦਿੱਤਾ ਜਾਏ ਤੇ ਨਾ ਇਹਨਾਂ ਦੀ ਵੋਟ ਦਾ ਅਧਿਕਾਰ ਦਿੱਤਾ, ਨਾ ਇਹਨਾਂ ਨੂੰ ਕੰਮ ਦਿੱਤਾ ਜਾਏ, ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਤੇ ਇਸ ਤੋਂ ਪਹਿਲਾਂ ਚੰਨੀ ਸਾਹਿਬ ਦਾ ਵੀ ਬਿਆਨ ਆਇਆ ਸੀ ਜਦੋਂ ਕਿ ਉਹ ਸੀਐਮ ਸਾਹਿਬ ਸੀ। ਕੀ ਲੱਗਦਾ ਕਿ ਤੁਹਾਨੂੰ ਕਾਂਗਰਸ ਨੂੰ ਇਹਦਾ ਕੋਈ ਇਫੈਕਟ ਪਿਆ ਇਹਨਾਂ ਦੇ ਬਿਆਨ ਦਾ?
ਦੇਖੋ, ਮੈਂ ਤੁਹਾਡੇ ਮੀਡੀਆ ਤੋਂ ਹੀ ਸੁਣਿਆ ਸੀਗਾ ਔਰ ਉਸ ਤੋਂ ਬਾਅਦ ਸੁਖਪਾਲ ਖਹਿਰੇ ਦੀ ਮੈਂ ਕਲੈਰੀਫਿਕੇਸ਼ਨ ਵੀ ਦੇਖੀ ਹੈ। ਜਿਹਨੇ ਆਪ ਜਿਹਨੇ ਖੁਦ ਕਿਹਾ, ਉਹਨੇ ਕਿਹਾ, ਡਿਨਾਈ ਕੀਤਾ ਕਿ ਮੈਂ ਨਹੀਂ ਕਿਹਾ, ਤੋੜ ਮਰੋੜ ਕੇ ਕੀਤਾ, ਔਰ ਨਾ ਹੀ ਕੋਈ ਜਿਹੜਾ ਸੈਕੂਲਰ ਸੋਚ ਦਾ ਕਾਂਗਰਸੀ ਇਹੋ ਜਿਹੀ ਗੱਲ ਕਰ ਸਕਦਾ। ਅਸੀਂ ਤਾਂ ਨਹੀਂ, ਅਸੀਂ ਬਣਾ ਰਹੇ ਹਾਂ ਪ੍ਰੋਗਰਾਮ, ਜ਼ਰੂਰ ਆਉਣਗੇ, ਲੀਡਰਸ਼ਿਪ ਸਾਡੀ ਆ ਰਹੀ ਹੈ ਅਗਲੇ ਪਾਸੇ।
ਨਹੀਂ, ਰਾਹੁਲ ਗਾਂਧੀ ਜੀ ਆ ਰਹੇ ਨੇ।
ਰਾਹੁਲ ਗਾਂਧੀ ਜੀ ਵੀ ਆਉਣਗੇ, ਪ੍ਰਿਯੰਕਾ ਜੀ ਨੂੰ ਰਿਕੁਐਸਟ ਭੇਜੀ ਵੀ ਅਸੀਂ, ਸਾਨੂੰ ਕਨਫਰਮੇਸ਼ਨ ਆ ਜਾਣੀ ਹੈ, ਦੱਸਾਂਗੇ ਤੁਹਾਨੂੰ ਸਾਰਿਆਂ ਨੂੰ।
ਉਹਨਾਂ ਕਿਹਾ ਕਿ ਕਾਂਗਰਸ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਅੱਜ ਜਿਹੜੀ ਇਹਨਾਂ ਦੀ ਕੰਪੇਨ ਮੀਟਿੰਗ ਸੀ, ਕੰਪੇਨ ਮੀਟਿੰਗ ਦੇ ਵਿੱਚ ਜਿਹੜਾ ਵਾ ਆਉਣ ਵਾਲਾ ਅਗਲਾ ਏਜੰਡੇ ਵਾਸਤੇ ਜਿਹੜੀ ਆ ਤਿਆਰੀ ਕੀਤੀ ਗਈ ਹੈ ਕਿ ਕੰਪੇਨਿੰਗ ਜਿਹੜੀ ਹੈ ਕਿਸ ਤਰ੍ਹਾਂ ਕੀਤੀ ਜਾਏਗੀ ਪੂਰੇ ਪੰਜਾਬ ਦੇ ਵਿੱਚ। ਅੱਜ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਇਹ ਜਿਹੜਾ ਏਜੰਡਾ ਜਿਹੜਾ ਵਾ ਪੂਰਾ ਤਿਆਰ ਕੀਤਾ ਗਿਆ ਵਾ ਔਰ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਪ੍ਰਿਯੰਕਾ ਗਾਂਧੀ ਵਾਸਤੇ ਵੀ ਜਿਹੜੀ ਹੈ ਰਿਕੁਐਸਟ ਭੇਜੀ ਗਈ ਕਿ ਪੰਜਾਬ 'ਚ ਆ ਕੇ ਉਹ ਜਿਹੜੇ ਨੇ ਕੈਂਡੀਡੇਟਾਂ ਲਈ ਪ੍ਰਚਾਰ ਕਰਨ ਔਰ ਰਾਹੁਲ ਗਾਂਧੀ ਵੀ ਜਿਹੜੇ ਨੇ ਉਹ ਜਲੰਧਰ ਔਰ ਹੋਰ ਜਿਹੜੇ ਵੱਡੇ ਜਿਹੜੇ ਨੇ ਜ਼ਿਲ੍ਹੇ ਹੈਗੇ ਨੇ ਉੱਥੇ ਆ ਕੇ ਜਿਹੜਾ ਵਾ ਚੋਣ ਪ੍ਰਚਾਰ ਕਰਨਗੇ। ਕੈਮਰਾਮੈਨ ਸੋਨੂ ਦੇ ਨਾਲ ਨਰਿੰਦਰ ਗੁਪਤਾ, India News Punjab, Jalandhar. ਤੁਸੀਂ ਆਏ ਹੋ।